ਇਹ ਤਾਂ ਜੀ ਚਿੱਟੇ ਨਾਲ ਹੀ ਭੈੜੀ ਹੈ ਹਾਂ, ਇਹ ਹੁਣ ਮੰਨ ਲਾ ਇੱਕ ਤਾਂ ਚਿੱਟਾ ਆਹ ਟੀਕੇ ਲਾਉਣ ਲੱਗ ਗਏ ਲੋਕੀ।
ਇਹ ਗੋਲੀ। ਇਹ ਗੋਲੀਆਂ ਦੇ?
ਹਾਂਜੀ, ਤੇ ਚਿੱਟੇ ਨਾਲ ਵੀ ਇਹਦਾ ਅਸਰ ਜ਼ਿਆਦਾ ਹੈ।
ਅੱਛਾ, ਇਹ ਗੋਲੀ ਦਾ ਟੀਕਾ ਲਾ ਲੈਂਦੇ ਆਪਣਾ।
ਹਾਂਜੀ, ਫੇਰ ਕਈ ਨੱਕ 'ਚ ਪਾਈ ਜਾਂਦੇ।
ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਇਹ ਗੋਲੀ ਖਾਂਦਿਆਂ ਨੂੰ?
8-9 ਸਾਲ ਹੋ ਗਏ ਜੀ।
8-9 ਸਾਲ ਹੋ ਗਏ?
ਹਾਂ ਜੀ।
ਫਿਰ ਇਹ ਜਿਹੜੀ ਗੋਲੀ ਹੈ, ਇਹ ਤਾਂ ਹੁੰਦੀ ਹੈ ਕਿ ਨਸ਼ਾ ਛੱਡਣ ਦੇ ਲਈ ਹੁੰਦੀ ਹੈ?
ਤੇ ਛਡਾਉਂਦਾ ਹੀ ਹੈ ਜੀ ਨਸ਼ਾ, ਫਿਰ ਮਿਲਦਾ ਨਹੀਂ ਉਹ ਜੀ, ਇਹੀ ਖਾਂਦੇ ਆ ਜੀ ਫਿਰ।
ਅੱਛਾ, ਉਹਦੀ ਥਾਂ ਤੇ ਹੀ ਖਾ ਲੈਂਦੇ?
ਹਾਂ, ਇਹ ਖਾ ਲੈਂਦੇ ਆ ਜੀ।
ਮਤਲਬ 9 ਸਾਲ ਹੋ ਗਏ ਦੋਨੇ ਗੋਲੀ
ਹਾਂ ਜੀ, ਹਾਂ।
ਜਵਾਕ ਵੀ ਡਿੱਗਿਆ ਪਿਆ, ਉਹਦਾ ਚੱਕਣ ਨੂੰ ਜੀ ਨਹੀਂ ਕਰਦਾ, ਬਾਹਲੀ ਗੱਲ ਕੀ ਹੈ।
ਇਹ ਗੋਲੀ ਬਿਨਾਂ?
ਹਾਂ ਜੀ।
ਬਾਪੂ, ਕਿੰਨੇ ਸਾਲ ਹੋ ਗਏ ਖਾਂਦੇ?
ਮੈਨੂੰ ਤਾਂ ਖਾਂਦੇ ਨੂੰ 5 ਸਾਲ ਹੋ ਗਏ ਜੀ।
ਜੀ।
ਹੁਣ ਕੋਈ ਕੰਮ ਕਰਨ ਨੂੰ ਨਹੀਂ ਜੀ ਕਰਦਾ, ਕੀ ਭੈਣ ਸਰੀਰ ਇੱਧਰ ਲੱਗਿਆ ਪਿਆ, ਹੋਰ ਕੋਈ ਨਸ਼ਾ ਮਿਲਦਾ ਨਹੀਂ। ਨਾਲ ਇੰਜਣ ਵਾਲੀ ਗੱਲ ਹੈ ਜੀ, ਤੇਲ ਹੈ ਨਹੀਂ ਤਾਂ ਇੰਜਣ ਖੜਾ ਹੈ। ਉਹ ਗੱਲ ਹੈ ਹੁਣ ਨਸ਼ੇ ਵਾਲਿਆਂ ਬੰਦਿਆਂ ਦੀ।
ਹੁਣ ਤੁਹਾਡੇ ਇੰਜਣ ਦਾ ਤੇਲ ਗੋਲੀ ਹੈ ਇਹ?
ਹਾਂ ਜੀ ਹਾਂ, ਇਹ ਮਿਲੇ ਤਾਂ ਇੰਜਣ ਚੱਲੂਗਾ, ਨਹੀਂ ਬੰਦ ਆ, ਭਾਵੇਂ ਕੁਛ ਕਰੀ ਜਾਂ ਧੱਕੇ ਮਾਰੀ ਜਾਂ ਲਫੇੜੇ ਮਾਰੀ ਜਾਂ ਕੁਛ ਕਰੀ ਜਾਂ ਕੁਛ ਨਹੀਂ ਹੁੰਦਾ।
ਕੋਈ ਅਸਰ ਨਹੀਂ।
ਹੱਥ ਵੀ ਨਹੀਂ ਚੱਕੀ ਦਾ ਮੂਹਰੇ ਵਾਲੀ ਗੱਲ ਕੀ ਹੈ ਤੇ।
ਹੁਣ ਅੱਜ 70 ਅੱਸੀਆਂ ਦੀ ਅੱਸੀਆਂ ਤੱਕ ਪਹੁੰਚੀ ਪਈ ਹੈ, ਮੁੱਲ ਵਿਕੀ ਜਾਂਦੀ ਹੈ।
ਅੱਛਾ, ਮੁੱਲ ਵਿਕਦੀਆਂ ਗੋਲੀਆਂ?
ਹਾਂਜੀ, ਅੱਸੀਆਂ ਤੱਕ ਵਿਕੀ ਜਾਂਦੀ ਹੈ। ਉਹ ਵੀ ਹੁਣ ਚੱਲ ਲੈਣ ਗਏ ਸੀ ਅੱਸੀਆਂ ਦੀ ਵੀ, ਉਹ ਇਦੋਂ ਪਹਿਲਾਂ ਟੀਕੇ ਜਿਹੜੇ ਲਾਉਂਦੇ ਆ ਉਹ ਲੈ ਗਏ ਪਹਿਲਾਂ ਸਾਰਿਆਂ।
ਸਰਕਾਰ ਕਹਿੰਦੀ ਹੈ ਵੀ ਇਹ ਗੋਲੀ ਨਸ਼ਾ ਛੱਡਣ ਦੇ ਲਈ ਅਸੀਂ ਲੈ ਕੇ ਆਂਦੀ ਹੈ, ਵੀ ਨਸ਼ਾ ਛੱਡਿਆ ਜਾਂਦਾ ਇਹਦੇ ਨਾਲ। ਕੀ ਛੱਡਿਆ ਜਾਂਦਾ ਨਸ਼ਾ ਇਹਦੇ ਨਾਲ?
ਨਹੀਂ ਛੱਡੇ।
ਹੁਣ ਕੰਮ ਤੇ ਜਾਣਾ ਸੀਗਾ, ਹੁਣ ਦਿਹਾੜੀ ਮਰ ਗਈ ਹੈ, ਉਧਰੋਂ ਪਰੇਸ਼ਾਨ ਹੋਈ ਜਾਂਦੇ ਜੀ।
ਅੱਛਾ, ਇਹ ਗੋਲੀ ਲੈਣ ਤੋਂ ਬਾਅਦ ਜਾਂਦੇ ਹੋ ਦਿਹਾੜੀ?
ਹਾਂਜੀ।
ਠੀਕ ਹੈ, ਇਹਦੇ ਬਿਨਾਂ ਕੰਮ ਨਹੀਂ ਹੁੰਦਾ?
ਕੰਮ ਕਿੱਥੋਂ ਹੁੰਦਾ ਜੀ, ਸਰੀਰ ਟੁੱਟਦਾ ਜੀ, ਆਤਮਾ ਦੁਖੀ ਹੁੰਦੀ ਹੈ ਅੰਦਰੋਂ।
ਕਿੰਨਾ ਸਮਾਂ ਹੋ ਗਿਆ ਬਈ ਖਾਂਦੇ ਨੂੰ?
ਮੈਨੂੰ ਹੋ ਗਿਆ ਜੀ 5-6 ਸਾਲ ਹੋ ਗਏ।
5-6 ਸਾਲ ਹੋ ਗਏ।
ਹਾਂਜੀ।
ਪਰ ਇਹ ਤੇ ਹੁੰਦਾ ਕਿ ਗੋਲੀ ਹੈ ਜਿਹੜੀ ਨਸ਼ਾ ਛਡਾਉਣ ਦੇ ਲਈ ਹੁੰਦੀ ਹੈ, ਪਰ ਤੁਸੀਂ ਇਸੇ ਦੇ ਨਸ਼ੇ ਤੇ ਲੱਗ ਗਏ ਹੋ।
ਹੁਣ ਜੀ ਇਹਦੇ ਬਗੈਰ ਚੱਲਦਾ ਨਹੀਂ ਕੰਮ ਜੀ।
ਆਹ ਪੋਸਤ ਖਾਂਦੇ ਆ, ਪੋਸਤ ਨਸ਼ਾ ਨਹੀਂ ਕਰਦਾ ਜੀ।
ਉਹ ਨਸ਼ਾ ਨਹੀਂ ਕਰਦਾ?
ਨਾ ਜੀ।
ਇਹ ਗੋਲੀ ਦੇ ਬਰਾਬਰ?
ਨਾ।
ਤੁਹਾਨੂੰ ਕਿੰਨੇ ਸਾਲ ਹੋ ਗਏ ਖਾਂਦਿਆਂ ਨੂੰ?
7 ਸਾਲ ਹੋ ਗਏ।
7 ਸਾਲ ਹੋ ਗਏ।
ਹਾਂਜੀ।
ਬਈ ਇਹ ਤਾਂ ਕਮਾਲ ਦੀ ਗੱਲ ਹੈ, ਇਹ ਤਾਂ ਗੋਲੀ ਹੁੰਦੀ ਹੈ ਕਿ ਨਸ਼ਾ ਛਡਾਉਣ ਦੇ ਲਈ ਹੁੰਦੀ ਹੈ।
ਛੁੱਟਦੀ ਨਹੀਂ ਗੀ।
ਕੰਮ ਕੀ ਕਰਦੇ ਹੋ?
ਖੇਤੀਬਾੜੀ ਹੈ।
ਖੇਤੀਬਾੜੀ। ਇਹ ਗੋਲੀ ਤੋਂ ਬਾਅਦ ਹੀ ਕੰਮ ਹੁੰਦਾ ਕਿ ਊਂ ਹੋ ਜਾਂਦਾ?
ਬਾਅਦ ਚ ਹੀ ਹੁੰਦਾ ਜੀ, ਉਦੋਂ ਪਹਿਲਾਂ ਸਰੀਰ ਹੀ ਕੰਮੀ ਜਾਂਦਾ ਜੀ।
ਮਹਾਰਾਜ ਜੇ ਕਰ ਵੀ ਹੜਤਾਲ ਆ, ਸਾਨੂੰ ਇੱਕ ਤਾਂ ਮਿਲ ਜੇ, ਸਾਡੀ ਦਿਹਾੜੀ ਲੰਘ ਜੇ ਤੇ ਅਸੀਂ ਸਵੇਰੇ ਲੈ ਲਾਂਗੇ, ਹੋਰ ਕੀ ਹੈ।
ਆ ਗੋਲੀ ਨਾਲ ਹੀ ਤੁਹਾਡੀ ਮਤਲਬ ਲੱਗਣੀ ਹੈ ਤੁਹਾਡੀ, ਹੈ ਨਾ?
ਹਾਂ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਅੱਜ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਹੜਤਾਲ ਦੇ ਕਾਰਨ ਜਿਹੜੇ ਓਟ ਸੈਂਟਰ ਨੇ, ਜਿੱਥੇ ਕਿ ਨਸ਼ਾ ਛਡਾਉਣ ਵਾਲੀਆਂ ਗੋਲੀਆਂ ਮਿਲਦੀਆਂ ਨੇ, ਉਹਨਾਂ ਦਾ ਜਿਹੜਾ ਕੰਮ ਔਖਾ ਹੋਇਆ ਪਿਆ, ਉਹਨਾਂ ਨੂੰ ਗੋਲੀ ਅੱਜ ਮਿਲ ਨਹੀਂ ਰਹੀ। ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਇਹ ਗੋਲੀ ਹੈ ਇਹਦੇ ਕੀ ਕੀ ਅਸਰ ਨੇ, ਕਿ ਇਹਦੇ ਨਾਲ ਨਸ਼ਾ ਛੱਡਿਆ ਜਾਂਦਾ, ਕਿੰਨਾ ਕਿੰਨਾ ਸਮਾਂ ਹੋ ਗਿਆ। ਸਾਰੇ ਸਾਡੇ ਨਾਲ ਵੀਰ ਨੇ ਜੋ ਕਿ ਨਸ਼ਾ ਛੱਡਣਾ ਚਾਹੁੰਦੇ ਨੇ, ਪਰ ਅੱਜ ਇਹਨਾਂ ਦਾ ਥੋੜ੍ਹਾ ਜਿਹਾ ਔਖਾ ਹੋਇਆ ਹੜਤਾਲ ਦੇ ਕਾਰਨ। ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਇਹ ਗੋਲੀ ਖਾਂਦਿਆਂ ਨੂੰ?
8-9 ਸਾਲ ਹੋ ਗਏ ਜੀ।
8-9 ਸਾਲ ਹੋ ਗਏ?
ਹਾਂ ਜੀ, ਉਹ ਤੋਂ ਪਹਿਲਾਂ ਖਾਂਦੇ ਜੀ, ਫਿਰ ਗੋਲੀ ਤੇ ਲੱਗ ਗਏ ਜੀ, ਕਦੋਂ ਹੀ ਲੱਗ ਗਏ ਤੇ।
ਠੀਕ ਹੈ, ਤੁਸੀਂ ਪੋਸਤ ਖਾਂਦੇ ਸੀ ਪਹਿਲਾਂ?
ਹਾਂ ਜੀ।
ਇਹ ਤੁਸੀਂ ਇੱਥੇ ਤਾਂ ਹੀ ਆਏ ਹੋਵੋਗੇ ਕਿ ਉਹ ਛੱਡਣੀ ਚਾਹੁੰਦੇ ਹੋ?
ਹਾਂ ਜੀ।
ਤੇ ਫਿਰ ਉਹ ਛੱਡਤਾ ਨਸ਼ਾ ਉਹ?
ਉਹ ਤਾਂ ਹੁਣ ਮਿਲਦੇ ਨਹੀਂ ਜੀ।
ਉਹ ਤਾਂ ਮਿਲਦਾ ਹੀ ਨਹੀਂ।
ਹਾਂ ਜੀ।
ਤੇ ਫਿਰ ਇਹ ਜਿਹੜੀ ਗੋਲੀ ਹੈ, ਇਹ ਤਾਂ ਹੁੰਦੀ ਹੈ ਕਿ ਨਸ਼ਾ ਛੱਡਣ ਦੇ ਲਈ ਹੁੰਦੀ ਹੈ।
ਤੇ ਛਡਾਉਂਦੇ ਹੀ ਆ ਜੀ ਨਸ਼ਾ, ਫਿਰ ਮਿਲਦਾ ਨਹੀਂ ਉਹ ਜੀ, ਇਹੀ ਖਾਂਦੇ ਆ ਜੀ ਫਿਰ।
ਅੱਛਾ, ਉਹਦੀ ਥਾਂ ਤੇ ਹੀ ਖਾ ਲੈਂਦੇ?
ਹਾਂ, ਇਹ ਖਾ ਲੈਂਦੇ ਆ ਜੀ।
ਮਤਲਬ 9 ਸਾਲ ਹੋ ਗਏ ਦੋਨੇ ਗੋਲੀ ਖਾਂਦੇ?
ਹਾਂ ਜੀ, ਹਾਂ।
ਉਵੇਂ ਹੀ ਆ ਮਤਲਬ। ਹੁਣ ਜੇ ਜਿਵੇਂ ਮੰਨ ਲਓ ਅੱਜ ਹੜਤਾਲ ਆ, ਤੁਹਾਡਾ ਕੰਮ ਔਖਾ ਹੋਇਆ ਪਿਆ ਅੱਜ।
ਹਾਂ ਜੀ।
ਤੇ ਫਿਰ ਕੀ ਹੋ ਰਿਹਾ ਅੰਦਰੋਂ?
ਅੰਦਰੋਂ ਤੋਂ ਚੱਕਰ ਜਿਹੇ ਆਈ ਜਾਂਦੇ, ਹੁਣ ਉਹਦਾ ਕੁਛ ਨਹੀਂ ਜੀ। ਹਾਂ।
ਆਤਮਾ ਦੁਖੀ ਹੁੰਦੀ ਹੈ ਜੀ, ਸਰੀਰ ਟੁੱਟਦਾ ਹੈ। ਹੁਣ ਸਾਡੀ ਦਿਹਾੜੀ ਮਰ ਗਈ ਜੀ, ਹੁਣ ਕੰਮ ਤੇ ਜਾਣਾ ਸੀਗਾ, ਹੁਣ ਦਿਹਾੜੀ ਮਰ ਗਈ ਹੈ, ਉਧਰੋਂ ਪਰੇਸ਼ਾਨ ਹੋਈ ਜਾਂਦੇ ਜੀ।
ਅੱਛਾ, ਇਹ ਗੋਲੀ ਲੈਣ ਤੋਂ ਬਾਅਦ ਜਾਂਦੇ ਹੋ ਦਿਹਾੜੀ?
ਹਾਂਜੀ।
ਠੀਕ ਹੈ, ਇਹਦੇ ਬਿਨਾਂ ਕੰਮ ਨਹੀਂ ਹੁੰਦਾ?
ਕੰਮ ਕਿੱਥੋਂ ਹੁੰਦਾ ਜੀ, ਸਰੀਰ ਟੁੱਟਦਾ ਜੀ, ਆਤਮਾ ਦੁਖੀ ਹੁੰਦੀ ਹੈ ਅੰਦਰੋਂ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਬਈ ਖਾਂਦਿਆਂ ਨੂੰ?
ਮੈਨੂੰ ਹੋ ਗਿਆ ਜੀ 5-6 ਸਾਲ ਹੋ ਗਏ।
5-6 ਸਾਲ ਹੋ ਗਏ।
ਹਾਂਜੀ।
ਪਰ ਇਹ ਤੇ ਹੁੰਦਾ ਕਿ ਗੋਲੀ ਹੈ ਜਿਹੜੀ ਨਸ਼ਾ ਛਡਾਉਣ ਦੇ ਲਈ ਹੁੰਦੀ ਹੈ, ਪਰ ਤੁਸੀਂ ਇਸੇ ਦੇ ਨਸ਼ੇ ਤੇ ਲੱਗ ਗਏ ਹੋ।
ਹੁਣ ਜੀ ਇਹਦੇ ਬਗੈਰ ਚੱਲਦਾ ਨਹੀਂ ਕੰਮ ਜੀ।
ਹਾਂ।
ਹੁਣ ਆ ਦਵਾਈ ਕਰਕੇ ਆ ਨਸ਼ਾ ਛੱਡਣ ਵਾਸਤੇ ਦੱਸੀ ਸੀ, ਹੁਣ ਇਸ ਤੇ ਲੱਗ ਗਏ, ਹੁਣ ਆਏ ਸੀ ਜੀ। ਪਹਿਲਾਂ ਪੋਸਤ ਖਾਂਦੇ ਸੀ ਪਹਿਲਾਂ।
ਇਹਦੇ ਤੇ ਲੱਗ ਗਏ ਹੁਣ ਤੁਸੀਂ। ਪੋਸਤ ਖਾਂਦੇ ਤੁਸੀਂ?
ਹਾਂਜੀ।
ਠੀਕ ਹੈ, ਮਤਲਬ ਜਦੋਂ ਪੋਸਤ ਖਾਂਦੇ ਸੀਗੇ ਤੇ ਹੁਣ ਆਹ ਗੋਲੀ ਖਾਣ ਲੱਗ ਗਏ ਹੋ, ਇਹਨਾਂ ਵਿੱਚ ਕੀ ਫਰਕ ਲੱਗਾ ਤੁਹਾਨੂੰ?
ਫਰਕ ਤਾਂ ਕੀ ਹੈ, ਸਰੀਰ ਨਹੀਂ ਟੁੱਟਦਾ ਜੀ, ਕੰਮ ਤੇ ਜਾ ਵੜਦੇ ਆ ਜੀ।
ਇਹ ਕੀ ਕਿੱਦਾਂ ਜੀ ਇਹ ਉਦੋਂ?
ਇਹ ਤਾਂ ਉਦੋਂ ਘੜੇ ਪੋਸਤ, ਹੁਣ ਤਾਂ ਪੋਸਤ ਵੀ ਨਸ਼ਾ ਨਹੀਂ ਕਰਦਾ ਜੀ। ਜੇ ਮੰਨ ਲਾ ਵੀ ਆਹ ਪੋਸਤ ਖਾਂਦੇ ਆ, ਪੋਸਤ ਨਸ਼ਾ ਨਹੀਂ ਕਰਦਾ ਜੀ।
ਉਹ ਨਸ਼ਾ ਨਹੀਂ ਕਰਦਾ?
ਨਾ ਜੀ।
ਇਹ ਗੋਲੀ ਦੇ ਬਰਾਬਰ?
ਨਾ।
ਹਾਂ, ਹੁਣ ਅੱਜ ਕੀ ਕਾਰਨ ਆ ਤੁਸੀਂ ਇੱਥੇ ਇਸ ਵੇਲੇ ਨੂੰ ਮਿਲ ਜਾਂਦੀ ਹੈ ਕਿ?
ਅੱਗੇ ਤਾਂ ਹੀ ਮਿਲ ਜਾਂਦੀ ਹੈ ਜੀ।
ਅੱਜ ਕੀ ਕਾਰਨ ਬਣਿਆ?
ਹੁਣ ਇਹ ਕਹਿੰਦੇ ਜੀ ਹੜਤਾਲ ਆਈ, ਖੱਜਲ ਖਰਾਬ ਕਰੀ ਜਾਂਦੇ ਨਾ, ਦੱਸਦੇ ਵੀ ਹਾਂ ਭਾਈ ਤੁਸੀਂ ਚਲੇ ਜਾਓ, ਕੱਲ੍ਹ ਨੂੰ ਆ ਜਿਓ।
ਤੁਹਾਨੂੰ ਕਿੰਨੇ ਸਾਲ ਹੋ ਗਏ ਖਾਂਦਿਆਂ ਨੂੰ?
7 ਸਾਲ ਹੋ ਗਏ।
7 ਸਾਲ ਹੋ ਗਏ।
ਹਾਂਜੀ।
ਭਾਈ ਇਹ ਤਾਂ ਕਮਾਲ ਦੀ ਗੱਲ ਹੈ, ਇਹ ਤਾਂ ਗੋਲੀ ਹੁੰਦੀ ਹੈ ਕਿ ਨਸ਼ਾ ਛਡਾਉਣ ਦੇ ਲਈ ਹੁੰਦੀ ਹੈ।
ਛੁੱਟਦੀ ਨਹੀਂ ਗੀ।
ਅੱਛਾ, ਇਹ ਗੋਲੀ ਨਹੀਂ ਛੁੱਟਦੀ ਬਾਅਦ 'ਚ?
ਛੁੱਟਦੀ ਨਹੀਂ
ਹੂੰ।
ਇਹਦਾ ਹੋਰ ਤਾਂ ਨਸ਼ਾ ਚੱਲ ਛੁੱਟ ਵੀ ਜਾਂਦਾ, ਆਪਾਂ ਕਹਿੰਦੇ ਆ, ਇਹ ਤਾਂ ਛੁੱਟਦੀ ਵੀ ਨਹੀਂ।
ਨਹੀਂ ਛੁੱਟਦੀ। ਤੁਸੀਂ ਕੀ ਕੰਮ ਕੀ ਕਰਦੇ ਹੋ?
ਨਾ ਕੰਮ ਕਰਨਾ। ਖੇਤੀਬਾੜੀ ਹੈ।
ਖੇਤੀਬਾੜੀ। ਇਹ ਗੋਲੀ ਤੋਂ ਬਾਅਦ ਹੀ ਕੰਮ ਹੁੰਦਾ ਕਿ ਊਂ ਹੋ ਜਾਂਦਾ?
ਬਾਅਦ ਚ ਹੀ ਹੁੰਦਾ ਜੀ, ਉਦੋਂ ਪਹਿਲਾਂ ਸਰੀਰ ਹੀ ਕੰਮੀ ਜਾਂਦਾ ਜੀ।
ਸਰੀਰ ਕੰਬੀ ਜਾਂਦਾ ਰਹਿੰਦਾ।
ਹਾਂਜੀ।
ਤੁਹਾਨੂੰ ਕਿੰਨੇ ਸਾਲ ਹੋ ਗਏ ਜੀ?
ਸਾਨੂੰ ਹੀ 5 ਸਾਲ ਹੋ ਗਏ ਜੀ।
5 ਸਾਲ ਹੋ ਗਏ।
ਹਾਂਜੀ।
ਸਾਰਿਆਂ ਨੂੰ 5 7 10 ਸਾਲ ਇੰਨੇ ਇੰਨੇ ਹੋ ਗਏ ਤੁਹਾਨੂੰ ਸਾਰਿਆਂ ਨੂੰ?
ਹਾਂ ਜੀ, ਹੋ ਗਏ ਜੀ।
ਮਤਲਬ ਪੱਕੇ ਲੱਗੇ ਹੋਏ, ਹੁਣੇ ਗੋਲੀ ਤੇ ਲੱਗ ਗਏ ਹੋ ਤੁਸੀਂ ਪੱਕੇ?
ਹਾਂ, ਗੋਲੀ ਤਾਂ ਲੱਗ ਗਈ।
ਹਾਂ, ਇਹ ਜਿਵੇਂ ਉਦੋਂ ਪਹਿਲਾਂ ਕੀ ਨਸ਼ਾ ਕਰਦੇ ਤੁਸੀਂ ਪਹਿਲਾਂ?
ਪਹਿਲਾਂ ਪੋਸਤ ਹੀ ਖਾਂਦੇ ਸੀ।
ਪੋਸਤ ਖਾਂਦੇ ਸੀ।
ਹਾਂ ਜੀ।
ਮਤਲਬ ਪੋਸਤ ਤੇ ਇਹਦੇ ਵਿੱਚ ਕੀ ਫਰਕ ਲੱਗਾ ਤੁਹਾਨੂੰ?
ਪੋਸਤ ਮਤਲਬ ਵੀ ਇਹਦੇ ਵਿੱਚ ਮਤਲਬ ਲੱਤਾਂ ਬਾਹਾਂ ਨੀ ਟੁੱਟਦੀਆਂ, ਸਰੀਰ ਸਹੀ ਰਹਿੰਦਾ ਜੀ ਇਹਦੇ ਨਾਲ। ਹਾਂਜੀ।
ਠੀਕ ਹੈ।
ਨਸ਼ਾ ਛੱਡਣਾ ਚਾਹੁੰਦੇ ਸੀਗੇ, ਹੁਣ ਤੁਸੀਂ ਇਹ ਗੋਲੀ ਤੇ ਲੱਗ ਗਏ ਆ।
ਗੋਲੀ ਤੇ ਲੱਗ ਗਏ।
ਹਾਂ, ਕਿੰਨੀਆਂ ਤੁਹਾਨੂੰ ਮਿਲਦੀਆਂ ਨੇ ਦਿਨ ਦੇ ਵਿੱਚ?
ਮਤਲਬ ਸਾਨੂੰ ਹਫ਼ਤੇ ਦੀਆਂ 7 ਮਿਲਦੀਆਂ ਜੀ।
ਸੱਤ ਮਿਲਦੀਆਂ?
ਹਾਂ ਜੀ।
ਰੋਜ਼ ਦੀ ਇੱਕ ਮਿਲਦੀ ਹੈ?
ਇੱਕ ਮਿਲਦੀ ਹੈ।
ਕੋਈ ਇਦਾਂ ਦੀ ਵੀ ਹੈ ਕਿ ਜਿਹੜੇ ਵੱਧ ਖਾਂਦੇ ਹੁਣ ਦਿਨ ਦੀ ਵੱਧ ਮਿਲਦੀ ਹੋਵੇ ਜਿਹਨਾਂ ਨੂੰ?
ਨਾ, ਪਤਾ ਨਹੀਂ ਜੀ, ਵੱਧ ਵੱਧ ਮਿਲਦੀਆਂ ਕਈਆਂ ਨੂੰ।
ਵੱਧ ਵੀ ਮਿਲਦੀਆਂ। ਇਹ ਮਿਲਦੀਆਂ ਇਹ ਇੱਕ ਤਾਂ ਜਿਵੇਂ ਵੱਡੀ ਗੋਲੀ ਲੱਗੀ ਆ ਤੇ ਦੂਜੀਆਂ ਛੋਟੀਆਂ ਲੱਗੀਆਂ ਜੀ।
ਹਾਂ, ਇੱਕ ਛੋਟੀ।
ਅੱਛਾ, ਇਹ ਡੋਜ਼ ਦੇ ਹਿਸਾਬ ਨਾਲ ਲੱਗੀ ਹੈ?
ਡੋਜ਼ ਦੇ ਹਿਸਾਬ ਨਾਲ ਆ ਜੀ।
ਠੀਕ ਹੈ।
ਹਾਂ, ਕਈਆਂ ਤਿੰਨ ਤਿੰਨ ਆ ਜੀ।
ਤੁਹਾਨੂੰ ਕਿੰਨੇ ਸਾਲ ਹੋ ਗਏ ਜੀ ਖਾਂਦਿਆਂ ਨੂੰ?
ਇੰਨੇ ਮੈਨੂੰ 5 ਸਾਲ ਹੋ ਗਏ ਜੀ।
5 ਸਾਲ ਹੋ ਗਏ। ਤੁਸੀਂ ਖਾਂਦੇ ਪਹਿਲਾਂ?
ਪੋਸਟ।
ਪੋਸਤ, ਮਤਲਬ ਪੋਸਤ ਛੱਡਣ ਦੇ ਲਈ ਇਹ ਗੋਲੀ, ਤੁਸੀਂ ਗੋਲੀ ਤੇ ਲੱਗ ਗਏ ਹੋ।
ਹਾਂ।
ਪੋਸਤ ਛੱਡਤੀ ਹੋਣੀ ਆ ਹੁਣ?
ਹਾਂ, ਪੋਸਟ ਨਹੀਂ ਖਾਂਦਾ ਮੈਂ, ਗੋਲੀ ਖਾਂਦਾ।
ਪੋਸਤ ਮਿਲਦਾ ਵੀ ਔਖਾ।
ਮੁੱਠੇ ਆਉਂਦੇ ਹੀ ਨਹੀਂ ਜੀ, ਬੰਦ ਪਿਆ ਕਿਤੇ ਮਰਜੀ ਪੁਲਿਸ ਫੜ ਲੂ ਜਿੱਥੇ ਆ ਵੀ ਗਿਆ ਕਿਸੇ ਕੋਲੋਂ।
ਇਹ ਗੋਲੀ ਨੂੰ ਨਹੀਂ ਫੜਦੇ, ਇਹ ਤਾਂ ਆਪ ਦਿੰਦੇ।
ਇਹ ਤਾਂ ਕਾਟ ਆ, ਇਹ ਤਾਂ ਕਾਟ ਬਣਿਆ ਸਾਡੇ।
ਕਾਰਡ ਬਣਿਆ। ਕਿੰਨੀਆਂ ਗੋਲੀਆਂ ਤੁਹਾਨੂੰ ਮਿਲਦੀਆਂ ਨੇ?
ਸੱਤ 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 ਹੀ, ਹਾਂ।
ਇਹ ਰੋਜ਼ ਰੋਜ਼ ਲੈਣ ਆਉਣੀ ਪੈਂਦੀ ਹੈ ਕਿ ਹਫ਼ਤੇ?
ਨਾ ਨਾ ਨਾ, ਹਫਤੇ ਬਾਅਦ।
ਹਫ਼ਤੇ ਬਾਅਦ।
ਹਾਂ, ਅੱਜ ਸਾਡੀ ਵਾਰੀ ਸੀਗੀ ਤੇ ਵਾਰੀ ਦੇ ਹਿਸਾਬ ਨਾਲ ਹੀ ਆਉਂਦੇ ਆ ਸਾਰੇ, ਤੇ ਉਹ ਨਹੀਂ ਮਿਲਦੀ ਹਫਤੇ ਦੇ ਫਿਰ ਇੱਕ ਇੱਕ ਖਾ ਕੇ ਟਾਈਮ ਪਾਸ ਕਰੀ ਜਾਂਦੇ ਹਾਂ। ਇੱਕ ਜਾਂ ਨਿੱਕੀ ਜਿਹੀ ਬਰੀਕ ਜਿਹੀ ਲੱਗੀ ਹੈ, ਆਹ ਖਾ ਲਓ, ਉਹ ਖਾ ਖੂ ਕੇ ਤੇ ਬਸ ਟਾਈਮ ਪਾਸ ਕਰੀ ਜਾਂਦੇ ਆ ਆਪਦਾ ਅਸੀਂ।
ਜਿਵੇਂ ਪੋਸਤ ਖਾਂਦੇ ਸੀ ਉਹਦਾ ਨਸ਼ਾ ਹੁੰਦਾ ਸੀਗਾ, ਉਵੇਂ ਹੀ ਇਹ ਗੋਲੀ ਖਾ ਕੇ ਵੀ ਕੋਈ ਅਸਰ ਹੁੰਦਾ ਇਹਦਾ ਤੁਹਾਨੂੰ?
ਹਾਂ, ਇਹ ਵੱਧ ਕਰ ਜਾਂਦੀ ਆ ਅਸਰ ਉਹਦੇ ਨਾਲ, ਤਾਂ ਹੀ ਪੋਸਟ ਕਰਦਾ ਹੀ ਕੱਖ ਨਹੀਂਗਾ।
ਅੱਛਾ।
ਇਹ ਸਹੀ ਮਨੇ ਤਾਂ ਜੀ ਬੰਦ ਹੀ ਕਰਨੀਆਂ ਚਾਹੀਦੀਆਂ ਜੀ। ਇਹ ਇੱਕ ਤਰ੍ਹਾਂ ਲੋਕ ਇਹ ਤਾਂ ਜੀ ਚਿੱਟੇ ਨਾਲ ਹੀ ਭੈੜੀ ਹੈ ਹਾਂ, ਇਹ ਹੁਣ ਮੰਨ ਲਾ ਇੱਕ ਤਾਂ ਚਿੱਟਾ ਆਹ, ਟੀਕੇ ਲਾਉਣ ਲੱਗ ਗਏ ਲੋਕੀ।
ਇਹ ਗੋਲੀ। ਇਹ ਗੋਲੀਆਂ ਦੇ?
ਹਾਂਜੀ।
ਠੀਕ ਹੈ।
ਤੇ ਚਿੱਟੇ ਨਾਲ ਵੀ ਇਹਦਾ ਅਸਰ ਜ਼ਿਆਦਾ ਹੈ।
ਅੱਛਾ, ਇਹ ਗੋਲੀ ਦਾ ਟੀਕਾ ਲਾ ਲੈਂਦੇ ਆਪਣਾ?
ਹਾਂਜੀ।
ਠੀਕ ਹੈ।
ਤੇ ਫਿਰ ਕਈ ਨੱਕ 'ਚ ਪਾਈ ਜਾਂਦੇ।
ਇਹ ਗੋਲੀਆਂ?
ਹਾਂ, ਨੱਕ 'ਚ।
ਭੋਰ ਕੇ ਪਾ ਲੈਂਦੇ ਹੋਣਗੇ।
ਹਾਂਜੀ।
ਠੀਕ ਹੈ।
ਤੇ ਨੱਕ 'ਚ ਪੈਂਦੀ।
ਹਾਂਜੀ।
ਪੀ ਕੇ, ਪੀ ਕੇ।
ਪੀ ਲੈਂਦੇ ਉਹਨੂੰ?
ਹਾਂ।
ਇਹ ਟੀਕਾ ਲਾਉਣ ਲੱਗ ਗਏ ਇਹਦੇ ਹੈ, ਮਤਲਬ ਇਹਨੂੰ ਹੀ ਨਸ਼ਾ ਬਣਾ ਲਿਆ।
ਨਸ਼ਾ ਬਣ ਗਿਆ ਜੀ, ਪੱਕਾ ਹੀ ਬਣ ਗਿਆ।
ਤੁਸੀਂ ਕੰਮ ਹੀ ਕਰਦੇ ਹੋ?
ਬਸ ਦਿਹਾੜੀ ਕਰਦੇ ਆ, ਬੱਠਲ ਬੁੱਠਲ ਚੱਕਦੇ ਆ, ਹੋਰ ਅਸੀਂ ਕਰਦੇ ਆ।
ਬੱਠਲਾ ਗੋਲੀ ਤੋਂ ਬਿਨਾਂ ਚੱਕਿਆ ਨਹੀਂ ਜਾਂਦਾ ਹੁਣ?
ਬਾ ਉਹ ਤਾਂ ਹੀ ਤਾਂ ਖੜੇ ਆ ਅਸੀਂ, ਦਿਹਾੜੀ ਛੱਡੀ ਆ। ਮੈਂ ਆਪ ਆ, ਸਾਰੇ ਜਗੋ ਬੰਦੇ ਆ ਯਾਰ, ਪੁੱਛਣਾ ਕੋਈ ਵਾਹੀ ਵਾਲਾ ਉਹ ਬੈਠਾ ਕਸਗਾ ਕਿੱਥੇ ਚੱਲਦਾ, ਖੇਤ ਗਿਆ ਨਹੀਂ, ਕਹੀ ਨਹੀਂ ਚੱਲਦੀ, ਜੀ ਨਹੀਂ ਕਰਦਾ, ਨੱਕ ਨਹੀਂ ਕਰਦਾ ਜਾਣ ਨੂੰ, ਜਦੋਂ ਪੱਲੇ ਹੀ ਕੱਖ ਨਹੀਂ ਗਾ।
ਇਹ ਗੋਲੀ 'ਚ ਹੀ ਸਾਰਾ ਕੁਝ ਆ ਗਿਆ ਹੁਣ।
ਆ ਗਿਆ, ਆ ਗਿਆ ਜੀ ਘਰੇ।
ਜੀ ਕਰਦਾ, ਰੋਟੀ ਪਾਣੀ ਖਾਣ ਨੂੰ ਜੀ ਕਰਦਾ, ਬਾਈ ਗੱਲ ਜਵਾਕ ਡਿੱਗਿਆ ਪਿਆ ਹੋਵੇ ਉਹਨੂੰ ਚੱਕਣ ਨੂੰ ਜੀ ਨਹੀਂ ਕਰਦਾ ਖਾਦੇ ਬਿਨਾਂ।
ਇਹ ਗੋਲੀ ਬਿਨਾਂ?
ਹਾਂ ਜੀ।
ਤੁਹਾਨੂੰ ਬਾਪੂ ਕਿੰਨੇ ਸਾਲ ਹੋ ਗਏ ਖਾਂਦੇ?
ਮੈਨੂੰ ਤਾਂ ਖਾਂਦੇ ਨੂੰ 5 ਸਾਲ ਹੋ ਗਏ ਜੀ।
5 ਸਾਲ ਹੋ ਗਏ। ਉਦੋਂ ਪਹਿਲਾਂ ਕੀ ਨਸ਼ਾ ਕਰਦੇ ਸੀ ਤੁਸੀਂ?
ਪਹਿਲਾਂ ਉਹ SR ਦੀ ਗੋਲੀ ਚੱਲੀ ਸੀ ਨਾ, ਉਹ ਖਾ ਲੈਂਦੇ, ਪੋਸਟ ਖਾ ਲੈਂਦੇ, ਕਿਤੇ ਕੁਛ ਖਾ ਲਿਆ, ਗੰਦ ਪਹਿਲਾਂ ਖਾਈ ਜਾਂਦੇ ਸੀ।
ਜਿਵੇਂ ਇਹ ਜਿਹੜੀ ਗੋਲੀ ਹੈ, ਇਹ ਨਸ਼ਾ ਛੱਡਣ ਲਈ ਹੁੰਦੀ ਹੈ?
ਹਾਂ ਜੀ ਹਾਂ, ਨਸ਼ੇ ਛੱਡਣਾ ਤੇ ਹੁਣ ਸਰੀਰ ਟੁੱਟਦਾ ਚਾਹੇ ਕਿਵੇਂ ਸਮਝ ਲਓ, ਤਾਂ ਪੜ੍ਹੇ ਲਿਖੇ ਤਾਂ ਅਨਪੜ੍ਹ ਹੈ। ਹੁਣ ਕੋਈ ਕੰਮ ਕਰਨ ਨੂੰ ਨਹੀਂ ਜੀ ਕਰਦਾ, ਕੀ ਭੈਣ ਸਰੀਰ ਇੱਧਰ ਲੱਗਿਆ ਪਿਆ, ਹੋਰ ਕੋਈ ਨਸ਼ਾ ਮਿਲਦਾ ਨਹੀਂ।
ਇਹ ਇੱਕ ਹਿਸਾਬ ਦਾ ਨਸ਼ਾ ਤੁਹਾਨੂੰ ਲੱਗ ਗਿਆ ਨਵਾਂ।
ਹਾਂ ਜੀ ਹਾਂ, ਇਹ ਮਿਲਣੀ ਚਾਹੀਦੀ ਜ਼ਰੂਰ, ਇਹ ਤਾਂ ਬੰਦ ਕਰੀ ਬੈਠੇ। ਹੁਣ ਕੀ ਕਰੀਏ, ਜਵਾਕ ਵੀ ਡਿੱਗਿਆ ਪਿਆ, ਉਹਨਾਂ ਚੱਕਣ ਨੂੰ ਜੀ ਨਹੀਂ ਕਰਦਾ। ਬਾਹਲੀ ਗੱਲ ਕੀ ਹੈ, ਇੰਨਾ ਸਰੀਰ।
ਇਹ ਹਾਲਾਤ ਨੇ। ਤੁਸੀਂ ਕੰਮ ਕਾਰ ਕਰਦੇ ਹੋ ਕਿ ਹੁਣ ਕਿ ਨਹੀਂ?
ਕੰਮ ਹੋਰ ਕੰਮ ਕਰਦੇ ਆ ਖੇਤੀ ਦਾ।
ਖੇਤੀ ਦਾ ਕੰਮ ਕਰਦੇ ਹੋ।
ਹਾਂ ਜੀ।
ਇਹਦੇ ਬਿਨਾਂ ਹੁੰਦਾ ਨਹੀਂ ਹੁਣ।
ਨਾ ਜੀ, ਖੇਤ ਜਾਣ ਨੂੰ ਨਹੀਂ ਜੀ ਕਰਦਾ।
ਹੁਣ ਮੈਡਮਾਂ ਵੀ ਇੱਕ ਐਂ ਦੱਸਦੇ ਨੇ ਵੀ ਮਿਲਣਗੀਆਂ ਜਾਂ ਨਹੀਂ ਮਿਲਣਗੀਆਂ, ਵੀ ਖੱਜਲ ਖਰਾਬ ਕਿਉਂ ਕਰੀ ਜਾਂਦੇ ਆ ਜੀ।
ਤੁਸੀਂ ਡਿੱਕੀ ਜਾਂਦੇ ਹੋ ਖੜੇ ਹੁਣ, ਕਦੋਂ ਮਿਲੇ ਤੇ ਜਾਈਏ।
ਡੀਕੀ ਜਾਂਦੇ ਆ ਵੀ ਹਾਂ, ਵੀ ਉਹ ਕਹਿੰਦੇ ਨੇ ਵੀ ਜਾਂ ਤਾਂ ਬਈ ਮਿਲਦੀਆਂ ਨਹੀਂ ਵੀ ਤੁਸੀਂ ਜਾਓ ਹਫ਼ਤੇ ਦਿਨ ਨਾ ਤਾਂ ਚੱਲ ਵੀ ਇੱਕ ਦਿਨ ਦੀਆਂ ਦੇ ਦੇਣ, ਅੱਗੇ ਵੀ ਦਿੰਦੇ ਆ ਇੱਕ ਇੱਕ ਦਿਨ ਦੀਆਂ ਕਈ ਵਾਰ।
ਬਾਕੀ ਮਿਲਣੀਆਂ ਵੀ ਹਫ਼ਤੇ ਦੀਆਂ ਨਾ। ਤੁਹਾਨੂੰ ਦੇਣੀਆਂ ਵੀ ਹਫ਼ਤੇ ਦੀਆਂ ਅੱਗੇ ਸਾਰੇ। ਹੁਣ ਅੰਦਰੋਂ ਸ਼ੁਰੂ ਹੋ ਗਿਆ ਹੋਣਾ ਸਿਸਟਮ ਵੀ ਗੋਲੀ ਦੇ ਲਈ।
ਹੋਰ ਜੀ, ਇੰਜਣ ਵਾਲੀ ਗੱਲ ਹੈ ਜੀ ਸਾਹਿਬ,
ਉਹੀ ਤਾਂ ਗੱਲ ਹੈ ਜੀ।
ਹਾਂਜੀ।
ਇੰਜਣ ਵਾਲੀ ਗੱਲ ਹੈ ਜੀ, ਤੇਲ ਹੈ ਨਹੀਂ ਤਾਂ ਇੰਜਣ ਖੜਾ ਹੈ। ਉਹ ਗੱਲ ਹੈ ਹੁਣ ਨਸ਼ੇ ਵਾਲਿਆਂ ਬੰਦਿਆਂ ਦੀ ਤਾਂ।
ਹੁਣ ਇਹ ਤੁਹਾਡੇ ਇੰਜਣ ਦਾ ਤੇਲ ਗੋਲੀ ਆ ਇਹ।
ਹਾਂ ਜੀ ਹਾਂ, ਇਹ ਮਿਲੇ ਤਾਂ ਇੰਜਣ ਚੱਲੂਗਾ, ਨਹੀਂ ਬੰਦ ਹੈ, ਭਾਵੇਂ ਕੁਛ ਕਰੀ ਜਾਂ ਧੱਕੇ ਮਾਰੀ ਜਾਂ ਲਫੇੜੇ ਮਾਰੀ ਜਾਂ ਕੁਛ ਕਰੀ ਜਾਂ ਕੁਛ ਨਹੀਂ ਹੁੰਦਾ, ਹੱਥ ਵੀ ਨਹੀਂ ਚੱਕੀਦਾ ਮੂਹਰੇ।
ਕੋਈ ਅਸਰ ਨਹੀਂ ਉਹਦਾ।
ਵਾਲੀ ਗੱਲ ਕੀ ਹੈ ਤੇ ਹਾਂ, ਇੱਥੋਂ ਉੱਥੋਂ ਜਾਣ ਨੂੰ ਜੀ ਨਹੀਂ ਕਰਦਾ, ਬਾਹਲੀ ਗੱਲ ਕੀ ਹੈ।
ਤੁਰਨ ਨੂੰ ਜੀ ਨਹੀਂ ਜੀ
ਇੰਜਣ ਹਾਂ ਜੀ ਹਾਂ, ਮਸ਼ੀਨਰੀ ਵਾਲੀ ਗੱਲ ਹੈ, ਜੇ ਉਹ ਤੇਲ ਹੈਗਾ ਚੱਲੂਗੀ ਨਹੀਂ, ਖਤਮ ਹੈ।
ਤਾਂ ਹੀ ਡਿੱਕੀ ਜਾਂਦੇ ਖੜੇ ਤਾਂ ਹੀ ਇੱਥੇ।
ਉਹ ਗੱਲ ਅਮਲੀ ਦੀ ਹੈ ਜੀ ਸਾਡੀ।
ਕਦੇ ਆਹ ਗੋਲੀ ਛੱਡਣ ਨੂੰ ਦਿਲ ਕੀਤਾ ਵੀ ਆਹ ਗੋਲੀ ਛੱਡ ਦਈਏ?
ਇਹ ਦਿਲ ਤਾਂ ਤਾਂ ਹੀ ਕਿ ਜੇ ਹੋਰ ਕੁਛ ਮਿਲੇ ਤਾਂ ਤਾਂ ਹੀ ਛੱਡਣ ਨੂੰ ਦਿਲ ਕਰੇ, ਜਦੋਂ ਸਰੀਰ 50-50 ਸਾਲ ਹੋ ਗਏ ਖਾਂਦਿਆਂ ਨੂੰ ਨਸ਼ਾ, ਪਹਿਲਾਂ ਫੀਮ ਖਾਂਦੇ ਸੀ।
ਠੀਕ ਹੈ। ਹੈਂ ਜੀ।
ਇਹ ਛੁੱਟਦੀ ਨਹੀਂ ਜੀ, ਭਾਵੇਂ ਕਿੰਨਾ ਚਿਰ ਹੀ ਹੋ ਗਿਆ ਕਿਸੇ ਨੂੰ।
ਇਹ ਨਹੀਂ ਛੁੱਟਦੀ, ਪੋਸਤਾ ਤੇ ਛੁੱਟ ਜਾਂਦਾ ਜੀ, ਇਹ ਨਹੀਂ ਛੁੱਟਦੀ ਜੀ ਨਾ ਜੀ।
ਇਹ ਗੋਲੀ ਛੱਡਦੀ ਨਹੀਂ।
ਹੁਣ ਅੱਜ 70 ਅੱਸੀਆਂ ਦੀ ਅੱਸੀਆਂ ਤੱਕ ਪਹੁੰਚੀ ਪਈ ਹੈ, ਮੁੱਲ ਵਿਕੀ ਜਾਂਦੀ ਹੈ ਜੀ।
ਅੱਛਾ, ਮੁੱਲ ਵਿਕਦੀਆਂ ਗੋਲੀਆਂ ਇਹ
ਹਾਂਜੀ, ਅੱਸੀਆਂ ਤੱਕ ਵਿਕੀ ਜਾਂਦੀ ਹੈ। ਉਹ ਵੀ ਹੁਣ ਚੱਲ ਲੈਣ ਗਏ ਸੀ ਅੱਸੀਆਂ ਦੀ ਵੀ,
80 ਰੁਪਏ ਦੀ।
ਇਹ ਤਾਂ 100 ਨੂੰ
ਉਹ ਇਦੋਂ ਪਹਿਲਾਂ ਟੀਕੇ ਜਿਹੜੇ ਲਾਉਂਦੇ ਆ ਉਹ ਲੈ ਗਏ ਪਹਿਲਾਂ ਸਾਰਿਆਂ ਤਿੰਨਾਂ ਚਾਰਾਂ ਕੋਲ।
ਅੱਛਾ, ਸਟਾਕ ਖਤਮ ਹੋ ਗਿਆ ਉਹ।
ਹਾਂ, ਸਾਰਿਆਂ ਕੋਲ ਜਾਏ।
ਉਹਨਾਂ ਕੋਲੇ ਕਿੱਥੋਂ ਆਉਂਦੀ ਹੋਊ ਬਈ ਜਿਹੜੀ 80 80 ਰੁਪਏ ਦੀ ਵੇਚਦੇ?
ਇਹ ਭਗਤੋਂ ਲਿਆਉਂਦਾ ਕੋਈ, ਇੱਥੋਂ ਲੈ ਕੇ ਜਾਂਦਾ, ਇੱਥੋਂ ਵੇਚੀ ਜਾਂਦਾ ਜਾਂ ਹਾਂਜੀ।
ਅੱਛਾ, ਐਂ ਵੀ ਵਿਕਦੀ ਹੈ ਗੋਲੀ ਇਹ।
ਨਹੀਂ ਵੀ ਖਾਂਦਾ, ਉਹ ਗੋਲੀ ਲੈ ਕੇ ਮੁੱਲ ਵੇਚੀ ਜਾਂਦੇ ਆ। ਜਿਹੜਾ ਕੋਈ ਨਹੀਂ ਖਾਂਦਾ, ਉਹਦਾ ਕਾਰਡ ਬਣਿਆ ਹੋਇਆ ਤੇ ਉਹ ਮੁੱਲ ਵੇਚ ਦਿੰਦਾ।
ਅੱਛਾ, ਕਾਰਡ ਬਣਾ ਲੈਂਦੇ ਆ, ਉਹ ਮੁੱਲ ਵੇਚ ਦਿੰਦੇ ਆ।
ਹਾਂ ਜੀ ਹਾਂ, ਨਹੀਂ ਖਾਂਦੇ ਬਾਹਲੇ ਵਿੱਚ ਬੰਦੇ ਹੈਗੇ ਆ ਉਹ ਜੀ।
ਖਾਂਦੇ ਕਰਕੇ ਬਣਾਇਆ ਉਹ ਮਤਲਬ।
ਹਾਂ ਵੀ ਮੈਂ ਖਾਂਦਾ।
ਹੁਣ ਅੱਜ ਜਿਵੇਂ ਤੁਹਾਨੂੰ ਮਿਲੀਆਂ ਨਹੀਂ, ਹੋ ਸਕਦਾ ਤੁਹਾਨੂੰ ਮੁੱਲ ਲੈਣੀਆਂ ਪੈਣ ਗਾਹਾਂ।
ਹਾਂ ਜੀ ਹਾਂ, ਭਾਵੇਂ 200 ਨੂੰ ਲੈਣੀ ਪਵੇ ਜੀ।
ਹੈਂ, ਖਤਮ ਹੋ ਗਈਆਂ।
ਉਹਨਾਂ ਕੋਲੇ ਵੀ ਖਤਮ ਹੋਊਗਾ ਤਿੰਨਾਂ ਕੋਲੇ। ਹਾਂਜੀ, ਉਹ ਜਿਹੜੇ ਟੀਕੇ ਲਾਉਂਦੇ।
ਇੰਨੀ ਡਿਮਾਂਡ ਆ ਇਹ ਗੋਲੀ ਦੀ ਹੈ।
ਹਾਂਜੀ, ਹੁਣ ਆਹ ਜਿਹੜੇ ਟੀਕੇ ਲਾਉਂਦੇ ਆ ਮੁੰਡੇ ਪਹਿਲਾਂ ਉਹ ਲੈ ਕੇ ਚੱਲ, ਅੱਜ ਕੁਛ ਬੰਦੇ ਇੱਥੋਂ ਵੀ ਜਾਈ ਜਾਂਦੇ ਆ। ਹੁਣ ਇਹਦਾ ਵਿਚਾਰੇ ਨੂੰ ਜੀਭ ਥੱਲੇ ਧਰਦੇ ਆ ਤੇ ਮਿਲੀਆਂ ਹੀ ਨਹੀਂ ਕਈਆਂ।
ਜਿਵੇਂ ਸਰਕਾਰ ਕਹਿੰਦੀ ਹੈ ਵੀ ਇਹ ਗੋਲੀ ਨਸ਼ਾ ਛੱਡਣ ਦੇ ਲਈ ਅਸੀਂ ਲੈ ਕੇ ਆਂਦੀ ਆ, ਵੀ ਨਸ਼ਾ ਛੱਡਿਆ ਜਾਂਦਾ ਇਹਦੇ ਨਾਲ। ਕੀ ਛੱਡਿਆ ਜਾਂਦਾ ਨਸ਼ਾ ਇਹਦੇ ਨਾਲ?
ਨਹੀਂ ਛੱਡੇ।
ਮਤਲਬ ਇਹ ਖੁਦ ਹੀ ਇੱਕ ਨਸ਼ਾ ਬਣ ਗਈ ਆ ਹੁਣ।
ਹਾਂਜੀ।
ਤੁਸੀਂ ਵੀ ਗੋਲੀ ਲੈਣ ਆਏ ਹੋ ਜੀ?
ਹਾਂਜੀ, ਗੋਲੀ ਲੈਣ ਹੀ ਆਇਆ ਜੀ।
ਕਿੰਨੇ ਸਾਲ ਹੋ ਗਏ ਖਾਂਦਿਆਂ ਨੂੰ?
ਖਾਂਦਿਆਂ ਨੂੰ ਤਾਂ ਹੋ ਗਏ 5-6 ਸਾਲ ਜੀ।
5-6 ਸਾਲ ਹੋ ਗਏ।
ਤੇ ਹੋਰ
ਮਿਲ ਗਈ ਤਾਂ ਉਹ ਤੋਂ ਮੁੱਲ ਲੈਣ ਗਿਆ ਸੀਗਾ
ਮਤਲਬ
ਮਿਲਦੀਆਂ ਨਹੀਂ ਅੱਜ ਤਾਂ ਜਮਾਂ ਹੀ।
ਮੁੱਲ ਮਿਲ ਜਾਂਦੀ ਹੈ ਇਹ?
ਉਹਦੇ ਕੋਲ ਮਿਲ,
ਮੁੱਲ ਵੀ ਨਹੀਂ ਮਿਲਦੀ ਇੱਥੇ ਕਿਤੇ।
ਉਧਰ ਹੁਣ ਇਹ ਲੈਣ ਗਿਆ ਸੀ ਮੁੱਲ, ਮਿਲ ਗਈ ਕਿ ਨਹੀਂ?
ਨਹੀਂ,
ਨਹੀਂ।
ਕੀ ਕਹਿੰਦੇ ਉਹ?
ਬੰਦਾ ਹੀ ਨਹੀਂ ਮਿਲਿਆ ਮੈਨੂੰ ਤਾਂ।
ਬੰਦਾ ਨਹੀਂ ਮਿਲਿਆ।
ਹੂੰ।
ਐ ਵੀ ਕੀ ਜਾਂਦੀਆਂ ਹੈ?
ਵਿੱਚ ਕੋਈ ਹੋਣਾ ਹੈਗਾ ਕਿਸੇ ਕੋਈ ਜਮਾਂ ਜਿਹੜਾ ਨਹੀਂ ਖਾਂਦਾ।
ਨਹੀਂ, ਮੁੱਲ ਮਿਲਦੀ ਨਹੀਂ ਗੀ, ਲੈ ਬਾਹਲੀ ਗੱਲ ਕੀ, ਮਿਲਦੀ ਨਹੀਂ ਗੀ ਮੁੱਲ ਗੋਲੀ, ਆਖਣ ਨੂੰ ਕੋਈ ਕੁਛ ਕਹੀ ਜਾਣ, ਜੇ ਮਿਲਦੀ ਉਹ ਮੁੱਲ ਨੂੰ ਮਿਲਦੀ, ਇੱਥੇ ਕਿ ਧੱਕੇ ਖਾਣ ਆਉਣੇ ਆ।
ਗੱਲਬਾਤ ਕੀਤੀ ਇਹਨਾਂ ਦੇ ਨਾਲ ਤਾਂ ਉਹਨਾਂ ਦਾ ਕਹਿਣਾ ਕਿ ਜਿਹੜੀ ਇਹ ਗੋਲੀ ਹੈ ਜੀਭ ਥੱਲੇ ਰੱਖਣ ਵਾਲੀ, ਜਿਹਨੂੰ ਸਰਕਾਰ ਕਹਿੰਦੀ ਹੈ ਕਿ ਨਸ਼ਾ ਛਡਾਉਣ ਦੇ ਲਈ ਅਸੀਂ ਲੈ ਕੇ ਆਏ ਹਾਂ, ਤਾਂ ਉਹ ਗੋਲੀ ਖਾਂਦਿਆਂ ਨੂੰ ਇਹਨਾਂ ਨੂੰ 7-7 10-10 ਸਾਲ ਹੋ ਚੁੱਕੇ ਨੇ, ਪਰ ਇਹ ਗੋਲੀ ਨਹੀਂ ਛੁੱਟ ਰਹੀ। ਜਿਹੜਾ ਹੋਰ ਨਸ਼ਾ ਸੀਗਾ, ਪੋਸਤ ਭੁੱਕੀ, ਉਹ ਸਾਰਾ ਕੁਝ ਕਹਿੰਦੇ ਛੱਡਤਾ ਅਸੀਂ, ਪਰ ਇਹ ਗੋਲੀ ਉੱਤੇ ਲੱਗ ਗਏ। ਹੁਣ ਜੇ ਗੋਲੀ ਨਾ ਮਿਲੇ ਤਾਂ ਨਾ ਤਾਂ ਕੰਮ ਤੇ ਜਾਣ ਨੂੰ ਦਿਲ ਕਰਦਾ। ਉਹ ਕਹਿੰਦੇ ਕਿ ਜੇਕਰ ਜਵਾਕ ਵੀ ਡਿੱਗ ਪਵੇ, ਉਹਨੂੰ ਚੱਕਣ ਨੂੰ ਵੀ ਨਹੀਂ ਦਿਲ ਕਰਦਾ। ਇਹ ਗੋਲੀ ਦੇ ਬਿਨਾਂ ਇੰਨਾ ਸਾਡਾ ਜਿਹੜਾ ਸਰੀਰ ਹੈ ਉਹ ਔਖਾ ਹੁੰਦਾ। ਤਾਂ ਗੋਲੀ ਹੈ ਜਿਹੜੀ ਕਹਿੰਦੇ ਮੁੱਲ ਵੀ ਮਿਲ ਜਾਂਦੀ ਹੈ, ਇੱਥੋਂ ਲੋਕ ਲੈ ਜਾਂਦੇ ਆ ਗਾਂ, 80-80 ਰੁਪਏ ਦੀ ਗੋਲੀ ਵੇਚ ਰਹੇ ਆ। ਤਾਂ ਸਰਕਾਰ ਨੇ ਜਿਹੜੀ ਸਿਸਟਮ ਚਲਾਇਆ ਪਤਾ।
ਜੇਕਰ ਮਹਾਰਾਜ, ਜੇਕਰ ਵੀ ਹੜਤਾਲ ਆ, ਸਾਨੂੰ ਇੱਕ ਇੱਕ ਤਾਂ ਮਿਲ ਜੇ, ਸਾਡੀ ਦਿਹਾੜੀ ਲੰਘ ਜੇ ਤੇ ਅਸੀਂ ਸਵੇਰੇ ਲੈ ਲਾਂਗੇ, ਹੋਰ ਕੀ ਹੈ ਫਿਰ।
ਹਾਂਜੀ। ਹਾਂ, ਆ ਗੋਲੀ ਨਾਲ ਹੀ ਦਿਹਾੜੀ ਮਤਲਬ ਲੱਗਣੀ ਹੈ ਤੁਹਾਡੀ, ਹੈ ਨਾ?
ਹਾਂ।
ਬਿਲਕੁਲ। ਤਾਂ ਕਈ ਜ਼ਿਆਦਾਤਰ ਲੋਕ ਨੇ, ਦਿਹਾੜੀਦਾਰ ਨੇ, ਜਿਹੜੇ ਕਹਿੰਦੇ ਕਿ ਗੋਲੀ ਮਿਲੂਗੀ ਤਾਂ ਅਸੀਂ ਕੰਮ ਤੇ ਜਾਵਾਂਗੇ, ਕਿਉਂਕਿ ਇਹਦੇ ਬਿਨਾਂ ਕੰਮ ਨਹੀਂ ਹੁੰਦਾ। ਤਾਂ ਇਹ ਦਿਖਾਉਣ ਦਾ ਤੁਹਾਨੂੰ ਮਕਸਦ ਇਹੀ ਹੈ ਕਿ ਜਿਹੜੀ ਸਰਕਾਰ ਕਹਿੰਦੀ ਹੈ ਵੀ ਅਸੀਂ ਨਸ਼ਾ ਛਡਾਉਣ ਦੇ ਲਈ ਸਿਸਟਮ ਬਣਾਇਆ, ਗੋਲੀਆਂ ਤੇ ਲਾਇਆ, ਉਹ ਗੋਲੀਆਂ ਉੱਤੇ ਲੱਗੇ ਹੋਏ ਆ, 5-5 ਸਾਲ ਹੋ ਗਏ ਆ। ਤਾਂ ਇਹ ਤਸਵੀਰ ਹੈ ਪੰਜਾਬ ਦੀ।